ਇੱਕ ਪੰਜਾਬ ਦੇ ਵਿੱਚ ਪਰਲ ਕੰਪਨੀ ਆਈ ਸੀ, ਉਹਨਾਂ ਨੇ ਇੱਕ ਪਲਾਨ ਦਿਖਾਇਆ ਸੀ, ਜਿਵੇਂ LIC ਵਾਲੇ ਦਿਖਾਉਂਦੇ ਆ ਜਾਂ ਹੋਰ ਸਰਕਾਰ ਦੀਆਂ ਸਕੀਮਾਂ ਹੈ। ਤਾਂ RD ਕਰਦੇ ਸੀ, ਪੈਸੇ ਲਵਾਉਂਦੇ ਸੀ, ਲੋਕਾਂ ਦੀਆਂ FDਆਂ ਕਰਦੇ ਸੀ ਤੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਦਫ਼ਤਰ ਖੋਲ੍ਹ ਕੇ ਮੈਨੇਜਰ ਬਿਠਾਏ ਹੋਏ ਸੀ ਇਹਨਾਂ ਦੇ, ਤੇ ਲੋਕਾਂ ਤੋਂ ਉਗਰਾਹੀ ਇਕੱਠੀ ਕਰਦੇ ਸੀ ਤੇ ਏਜੰਟ ਬਣਾਏ ਹੋਏ ਸੀ ਪਿੰਡਾਂ ਦੇ ਵਿੱਚ। ਫਿਰ ਉਹ ਲੋਕਾਂ ਨੂੰ ਪਲਾਨ ਸਮਝਾਉਂਦੇ ਸੀ। ਉਹਦੇ ਵਿੱਚ ਜ਼ਿਆਦਾ ਮੱਧ ਵਰਗ ਦੇ ਲੋਕ ਆ ਜਿਹੜੇ, ਗਰੀਬ ਲੋਕ ਵਿਚਾਰੇ ਮਾਰੇ ਗਏ। ਪੈਸੇ ਲਾਏ ਉਹਨਾਂ ਨੇ। ਉਹਨਾਂ 'ਚ ਦਿਹਾੜੀਦਾਰ ਲੋਕ ਸੀ, ਰਿਕਸ਼ਾ ਚਲਾਉਣ ਵਾਲੇ ਲੋਕ ਸੀ, ਆਟੋ ਚਲਾਉਣ ਵਾਲੇ ਲੋਕ ਸੀ, ਦੁੱਧ ਵੇਚਣ ਵਾਲੇ ਸੀ ਜਾਂ ਹੋਰ ਕਾਰੋਬਾਰੀ ਲੋਕ ਸੀ, ਛੋਟੇ ਛੋਟੇ ਕੰਮਾਂ ਵਾਲੇ। ਉਹਦੇ ਜਾਲ ਵਿੱਚ ਫਸ ਗਏ ਕਿ ਇਹ ਤੁਹਾਨੂੰ 2 ਮਹੀਨਿਆਂ ਦਾ ਵਿਆਜ ਇੰਨਾ ਮਿਲੂ, ਇੰਨਾ ਮਿਲੂ। ਪਰਲਜ ਕੰਪਨੀ ਕੀ ਸੀ ਤੇ ਉਹਨੂੰ ਚਲਾਉਣ ਵਾਲਾ ਕੌਣ ਸੀ? ਉਹਦਾ ਮਾਲਕ ਸੀ ਨਿਰਮਲ ਸਿੰਘ ਭੰਗੂ। ਪਰਲ ਕੰਪਨੀ ਦਾ ਮਾਲਕ ਸੀ ਨਿਰਮਲ ਸਿੰਘ ਭੰਗੂ। ਇਹ ਦੁੱਧ ਦਾ ਕਾਰੋਬਾਰ ਕਰਦਾ ਹੁੰਦਾ ਸੀ ਤੇ ਕਿਸੇ ਨੇ ਇਹਨੂੰ ਪਲਾਨ ਬਣਾ ਕੇ ਦੇ ਦਿੱਤਾ ਤੇ ਪਲਾਨ ਦੇ ਮੁਤਾਬਕ ਇਹਨੇ ਪਿੰਡਾਂ ਚੋਂ ਏਜੰਟ ਇਕੱਠੇ ਕਰੇ ਤੇ ਪੈਸੇ ਇਕੱਠੇ ਕਰਨ ਲੱਗ ਗਿਆ। ਇਹਦੇ ਇੱਕ ਮੁੰਡਾ ਸੀ, ਦੋ ਕੁੜੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਸੈੱਟ ਹੈ। ਤੇ ਇਹਨੇ ਲੋਕਾਂ ਨਾਲ ਬਹੁਤ ਮੋਟੀ ਠੱਗੀ ਮਾਰੀ। ਇਹ ਤੇ ਪਰਚਾ ਦਰਜ ਹੋ ਗਿਆ CBI ਦੀ ਇਨਕੁਆਇਰੀ ਤੋਂ ਬਾਅਦ। ਤੇ ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ 50,000 ਕਰੋੜ ਰੁਪਈਆ ਜਿਹੜਾ ਲੋਕਾਂ ਦਾ ਵਾਪਸ ਕਰੋ, ਤੇ ਨਹੀਂ ਤੂੰ ਓਨਾ ਚਿਰ ਜੇਲ੍ਹ 'ਚ ਰਹੇਗਾ। ਜੇਲ੍ਹ ਦੇ ਵਿੱਚ ਸੀ। 60,000 ਕਰੋੜ ਰੁਪਈਏ ਦੀ ਜਿਹੜੀ ਲੋਕਾਂ ਨਾਲ ਠੱਗੀ ਮਾਰੀ ਹੈ। ਜੇਲ੍ਹ ਦੇ ਵਿੱਚ ਬੰਦ ਸੀ। ਇਹਨੂੰ ਬਾਦਲ ਸਾਹਿਬ ਜੋ ਪੰਥ ਰਤਨ ਰਹੇ ਆਪਣੇ, ਇਹੋ ਜਿਹੇ ਕੰਮ ਹੀ ਕਰੇ ਇਹਨਾਂ ਨੇ, ਪੰਥ ਰਤਨ ਤਾਂ ਕਿਹੜੇ ਨਾ। ਇਹਨੂੰ ਦਿੱਲੀ ਜੇਲ੍ਹ ਚੋਂ ਬਠਿੰਡੇ ਸ਼ਿਫਟ ਕਰਾ ਲਿਆ। ਫਿਰ ਬਾਦਲ ਕਿਆਂ ਨੇ ਇਹਦੀ ਖੱਲ ਲਾਹੀ ਪੂਰੀ, ਪੈਸੇ ਲਏ, ਵਰਲਡ ਕੱਪ ਕਰਾਏ, ਪਰਲਜ ਕੰਪਨੀ ਨੇ ਕਰਾਏ ਸੀ ਉਹ। ਤੇ ਆਪਦੀ ਸ਼ੋਭਾ ਖੱਟੀ ਬਾਦਲ ਕਿਆਂ ਨੇ, ਤੇ ਉਹ ਜਿਹੜੇ ਪੈਸੇ ਸੀ ਲੋਕਾਂ ਦੇ ਸੀ, ਤੇ ਇਹਨੇ ਭੰਗੂ ਨੇ ਦਿੱਤੇ। ਤੇ ਉੱਥੇ ਇਹ ਜੇਲ੍ਹ ਦੇ ਵਿੱਚ ਜਿਹੜਾ ਆਮ ਜਿਵੇਂ ਆਪਾਂ ਘਰਾਂ 'ਚ ਰਹਿੰਦੇ ਹਾਂ, ਇਸ ਤਰ੍ਹਾਂ ਆਨੰਦ ਮਾਣਦਾ ਸੀ। ਉਹ ਜਿਹੜੇ ਖਿਡਾਰੀਆਂ ਨੂੰ ਪੈਸੇ ਦਿੱਤੇ ਸੀ ਵਰਲਡ ਕੱਪ ਦੇ ਵਿੱਚ, ਉਹ ਵਿਚਾਰੇ ਖਿਡਾਰੀ ਵੀ ਮਾਰੇ ਗਏ ਕਿਸੇ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ, ਕਿਉਂਕਿ ਇਹ ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਸੀ ਤੇ ਠੱਗ ਬੰਦੇ ਨੇ ਜਿਹੜਾ ਹੈਗਾ ਦੇਤਾ ਤੇ ਠੱਗਾਂ ਦੇ ਰਾਹੀਂ ਡਿਵੈਲਪ ਹੋ ਗਿਆ। ਤੇ ਕੱਢ ਲਓ ਇਤਿਹਾਸ, ਕੱਢ ਲਓ ਜਾਂ ਪੁੱਛ ਲਓ ਜਿਹੜੇ ਸਾਡੇ ਖਿਡਾਰੀ ਆ ਕਬੱਡੀ ਜਗਤ ਦੇ, ਜਿਹੜੇ ਵਰਲਡ ਕੱਪ ਜਿੰਨੇ ਬਾਦਲ ਕੇ ਨੇ ਕਰਾਇਆ, ਸਾਰੇ ਖਿਡਾਰੀ ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਦੀ ਮੌਤ ਹੋ ਗਈ, ਕੋਈ ਮਾਰਿਆ ਗਿਆ, ਗਲਤ ਥਾਂ ਪੈਸੇ ਲੱਗੇ ਉਹਨਾਂ ਦੇ। ਤੇ ਜਿਹੜਾ ਨਿਰਮਲ ਸਿੰਘ ਭੰਗੂ ਸੀ, ਇਹਦਾ ਮੁੰਡਾ ਇੱਕੋ ਹੀ ਸੀ, ਉਹ ਮਰ ਗਿਆ, ਦੋ ਕੁੜੀਆਂ ਰਹਿ ਗਈਆਂ। ਇਸ ਬੰਦੇ ਨੇ ਲੋਕਾਂ ਦੇ ਪੈਸੇ ਆ ਜਿਹੜੇ ਰੀਅਲ ਸਟੇਟ ਦੇ ਵਿੱਚ ਲਾਏ, ਕੰਟਰੀਆਂ ਦੇ ਵਿੱਚ, ਵੱਖ-ਵੱਖ ਕੰਟਰੀਆਂ ਦੇ ਵਿੱਚ ਹੋਟਲ ਖਰੀਦੇ, ਹੋਰ ਕੁਝ ਬਹੁਤ ਕੁਝ ਲੁੱਟ ਮਾਰਾਂ ਜਿਹੜੀਆਂ ਕਰੀਆਂ। ਤਾਂ ਇਹ ਹੁਣ ਜੇਲ੍ਹ ਦੇ ਵਿੱਚ ਬੰਦ ਸੀ। ਜੇਲ੍ਹ 'ਚ ਇਹਦੀ ਸਿਹਤ ਵਿਗੜੀ, ਇਹਨੂੰ ਭਰਤੀ ਕਰਾਇਆ ਦੀਨ ਦਿਆਲ ਉਪਾਧਿਆਏ ਹਸਪਤਾਲ ਨਿਊ ਦਿੱਲੀ। ਉੱਥੇ ਇਹਦੀ ਰਾਤ ਆ ਜਿਹੜੀ ਮੌਤ ਹੋ ਗਈ, ਰਾਤ ਇਹਦੀ ਮੌਤ ਹੋ ਗਈ ਉੱਥੇ। ਹੁਣ ਕੀ ਹੈ, ਬੰਦਾ ਇੱਕ ਸੰਸਾਰ ਦੇ ਵਿੱਚ ਜਨਮ ਲੈਂਦਾ ਹੈ, ਦੋ ਰੋਟੀਆਂ ਦਾ ਤੱਕ ਸੀਮਤ ਹੈ। ਸਾਰਾ ਦਿਨ ਆਪਾਂ ਕੰਮ ਕਰਦੇ ਆਂ, ਸ਼ਾਮ ਨੂੰ ਉਹੀ ਦੋ ਫੁਲਕੇ ਖਾਣੇ ਆ। ਤੇ ਆਪਾਂ ਕਹਿੰਦੇ ਹੁੰਦੇ ਨਾ ਵੀ ਤੈਨੂੰ ਤਿੰਨ ਹੱਥ ਜਗ੍ਹਾ ਮਿਲਣੀ ਹੈ। ਉਹ ਕਦੋਂ ਮਿਲਣੀ ਹੈ? ਉਹ ਮਰੇ ਤੋਂ ਬਾਅਦ ਨਹੀਂ ਮਿਲਣੀ। ਤਿੰਨ ਹੱਥ ਜਗ੍ਹਾ ਆਪਾਂ ਰੋਜ਼ ਹੀ ਲੈਂਦੇ ਆ, ਹੱਥ ਨਾਲ ਹੱਥ ਜੋੜ ਕੇ ਐਂ ਤਿੰਨ ਤਿੰਨ ਬਣਾ ਲਓ, ਇੱਕ ਮੰਜਾ ਬਣ ਗਿਆ, ਬੈੱਡ ਬਣ ਗਿਆ, ਆਪਾਂ ਸ਼ਾਮ ਨੂੰ ਉਹਦੇ ਤੇ ਪੈਂਦੇ ਆ। ਤਾਂ ਇਹ ਦੁੱਧ ਵੇਚਦਾ ਵਧੀਆ ਸੀ, ਕਰੋੜਾਂ ਰੁਪਈਆ ਤਾਂ ਇਕੱਠਾ ਕਰ ਲਿਆ ਆਪਦੇ ਰਿਸ਼ਤੇਦਾਰ ਰਜਾ ਤੇ, ਪਰ ਆਪਦੀ ਇਹਦੀ ਜ਼ਿੰਦਗੀ ਹੈ ਜਿਹੜੀ ਜੇਲ੍ਹ 'ਚ ਹੀ ਬਸਰ ਹੋਈ ਹੈ। ਤੇ ਇੱਕੋ ਇੱਕ ਮੁੰਡਾ ਸੀ, ਉਹਦੀ ਮੌਤ ਹੋ ਗਈ। ਦੱਸੋ ਪੈਸਾ ਕਿੱਥੇ ਜਾਊਗਾ? ਹੁਣ ਇੱਕ ਤਾਂ ਗੁਰਦੁਆਰਿਆਂ ਦੀ ਗੋਲਕ ਦੇ ਵਿੱਚ, ਇੱਕ ਸਰਕਾਰ ਦੇ ਖਜ਼ਾਨੇ ਦੇ ਵਿੱਚ, ਇੱਕ ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸਾ ਜਿਹੜਾ ਕਢਾਉਣੇ ਆ, ਇਹ ਤਿੰਨੇ ਖੂਨ ਪਸੀਨੇ ਦੀ ਕਮਾਈ ਹੈ। ਹੁਣ ਵਿਚਾਰਾ ਜਿਹੜਾ ਕੋਈ 100 ਰੁਪਈਆ ਕਮਾਉਂਦਾ ਸੀ, ਉਹ ਜਮ੍ਹਾਂ ਕਰਾਉਂਦਾ ਸੀ ਵੀ ਪਰਲ ਕੰਪਨੀ 'ਚ ਲਾਈਏ ਯਾਰ 50 ਰੁਪਈਏ। ਤੇ ਜਿਹੜੇ ਏਜੰਟ ਸੀ ਵੱਡੇ ਵੱਡੇ, ਉਹ ਪਲਾਨ ਦਿਖਾਉਂਦੇ ਸੀ, ਅਸੀਂ ਵੀ ਸ਼ਿਕਾਰ ਹੋਏ ਉਹ ਚੀਜ਼ ਦਾ। ਤੇ ਮੈਨੇਜਰ ਬਿਠਾਏ ਵੇ ਸੀ, ਗੋਲ ਮੋਹਰ ਲਾ ਕੇ ਸਾਈਨ ਕਰਕੇ ਇੱਕ FD ਦਿੰਦੇ, ਵਾਊਚਰ ਦਿੰਦੇ। ਜਦੋਂ ਹੋ ਗਏ ਪਰਚੇ ਦਰਜ, ਉਹ ਭੱਜ ਗਏ। ਵੀ ਪਹਿਲਾਂ ਇਹਦਾ ਯਾਰ ਤੁਸੀਂ ਕੋਈ ਸਿਸਟਮ ਦੇਖੋ ਇਹਦਾ ਕੋਈ, ਮਤਲਬ ਇਹ RBI, reserve bank of India ਦੇ ਨਾਲ ਐਫੀਲੀਏਟਡ ਹੈ ਔਰ ਜਾਂ ਉਹਦੇ ਅੰਡਰਟੇਕਿੰਗ ਹੈ, ਜਾਂ ਉਹ ਤੋਂ ਕੋਈ ਲਾਇਸੈਂਸ ਲਿਆ ਹੋਇਆ? ਨਹੀਂ ਲਿਆ ਸੀ। ਉਹ ਸਰਕਾਰਾਂ ਦੇ ਨਾਲ ਮਿਲ ਕੇ ਚਲਾਉਂਦਾ ਸੀ। ਉਦੋਂ ਸੁਪਰੀਮ ਕੋਰਟ ਨੇ ਕਹਿਤਾ ਜੀ ਪੈਸੇ ਦਿਓ, ਤਾਂ ਜੇਤਲੀ ਬਹੁਤ ਮੋਟੇ ਪੈਸੇ ਖਾ ਗਿਆ ਸੀ ਇਹ ਤੋਂ, ਤੇ ਉਹ ਸਰਕਾਰ ਦੇ ਵਿੱਚ ਮੰਤਰੀ ਵੀ ਰਿਹਾ ਕੇਂਦਰ ਦੇ ਵਿੱਚ, ਤੇ ਉਹ ਇਹਨੂੰ ਕਹਿੰਦਾ ਵੀ ਦੇਈਂ ਨਾ ਕੁਝ ਵੀ, ਤੈਨੂੰ ਰਾਜ ਵਾਲੀਆਂ ਸਹੂਲਤਾਂ ਦੇਵਾਂਗੇ। ਅੱਜ ਵੀ ਜੇ ਪਰਲਜ ਕੰਪਨੀ ਹੈ, ਜੋ ਉਹਦੀ ਕਰੋੜਾਂ ਰੁਪਈਆਂ ਦੀ ਜਾਇਦਾਦ ਹੈ ਜੀ, ਕਰੋੜਾਂ ਦੀ, ਅਰਬਾਂ ਖਰਬਾਂ ਦੀ ਜਾਇਦਾਦ ਹੋ ਗਈ, ਹੁਣ ਜੇ ਸਾਰੀ ਵੇਚ ਕੇ ਵੀ ਲੋਕਾਂ ਦੇ ਪੂਰੇ ਪੈਸੇ ਦਿੱਤੇ ਜਾਣ, ਤਾਂ ਇਹਦੇ ਪਰਿਵਾਰ ਕੋਲੇ, ਕੁੜੀਆਂ ਕੋਲੇ ਫੇਰ ਵੀ 60,000 ਕਰੋੜ ਰੁਪਈਆ ਫੇਰ ਵੀ ਬਚਦਾ ਹੈ। ਜਿਹੜੀਆਂ ਜ਼ਮੀਨ ਖਰੀਦੀ ਹੈ, ਬਠਿੰਡੇ ਖਰੀਦੀ ਹੈ, ਹੋਰ ਬਾਹਰਲੇ ਦੇਸ਼ਾਂ 'ਚ ਖਰੀਦੀ ਹੈ, ਮੋਹਾਲੀ ਖਰੀਦੀ ਹੈ, ਉਦੋਂ ਬਾਗ ਲਾਉਣੇ ਆ ਜੀ, ਆਹ ਕਰਦੇ ਆ। ਹੁਣ ਮੇਰਾ ਮਕਸਦ ਇਹ ਸੀ ਵੀਡੀਓ ਦੇ ਵਿੱਚ ਕਹਿਣ ਦਾ ਤੁਹਾਨੂੰ ਇਸ ਮਾਧਿਅਮ ਰਾਹੀਂ ਕਿ ਅੰਤ ਹੈ ਜਿਹੜਾ ਉਹ ਵੇਖ ਮਾੜਾ ਹੋਇਆ, ਪੈਸੇ ਨੇ ਇੱਥੇ ਹੀ ਰਹਿ ਜਾਣਾ, ਜ਼ਮੀਨਾਂ ਨੇ ਇੱਥੇ ਰਹਿ ਜਾਣਾ। ਠੀਕ ਹੈ ਵੀ ਉਹਦੇ ਨਾਂ ਬੋਲਦੀਆਂ, ਉਹਦੇ ਪਰਿਵਾਰ ਦੇ ਨਾਂ ਬੋਲਦੀਆਂ, ਉਸ ਟਰਸਟ ਦੇ ਨਾਂ ਬੋਲਦੀਆਂ, ਕੰਪਨੀ ਦੇ ਨਾਂ ਬੋਲਦੀਆਂ, ਲੇਕਿਨ ਜਿਹੜੇ ਵਿਚਾਰੇ ਗਰੀਬ ਹੈ, ਇੱਕ ਅਪਾਹਜ ਕਰਤੇ। ਅਪਾਹਜ ਮੀਨਿੰਗ ਵੀ ਜਿਵੇਂ ਕਿਸੇ ਦਾ ਅੰਗ ਲਹਿ ਗਿਆ ਨਾਲੋਂ, ਉਹ ਵੀ ਅਪਾਹਜ ਹੋ ਗਿਆ। ਜੇ ਕਿਸੇ ਦੀ ਜੇਬ ਚੋਂ 2 ਰੁਪਈਏ ਹੈ, ਉਹ ਖੋਹੇ ਗਏ ਵਿਚਾਰੇ, ਉਹ ਵੀ ਅਪਾਹਜ ਹੋ ਗਏ। ਉਹਨਾਂ ਨੇ ਕਿਸੇ ਨੇ ਬੱਚੇ ਵਿਆਹੁਣੇ ਸੀ, ਕਿਸੇ ਨੇ ਕੁਝ ਕਰਨਾ ਸੀ। 2005 ਤੋਂ ਸਿਲਸਿਲਾ ਚੱਲਦਾ ਆਇਆ ਸੀ। ਇਹ ਲੀਡਰ ਪੁਸ਼ਤ ਪਨਾਹੀ ਦਿੱਤੀ ਸੀ ਇਹਨੂੰ ਸਾਡੇ ਲੀਡਰਾਂ ਨੇ, ਖਾਸ ਕਰਕੇ ਬਾਦਲ ਕਿਆਂ ਨੇ, ਖਾਸ ਕਰਕੇ ਬਾਦਲ ਕਿਆਂ ਨੇ। ਇਹ ਜਿਹੜਾ ਠੱਗ ਬੰਦਾ ਸੀ, ਇਹ ਭਾਈ ਕੱਲ੍ਹ ਇਹਦੀ ਮੌਤ ਹੋ ਗਈ ਤੇ ਇਹਦੇ ਸ਼ਾਇਦ ਜਿਹੜੇ ਲੋਕ ਉਹ ਭੋਗ ਤੇ ਵੀ ਨਹੀਂ ਜਾਂਦੇ, ਪਰ ਇਹਦੇ ਮਨ ਨਾਲ ਰੋਸ ਇਹ ਹੋਇਆ ਲੋਕਾਂ ਨੂੰ ਵੀ ਸਾਡੇ ਫੇਰ ਪੈਸੇ ਮਰ ਗਏ। ਇਹਦੇ ਮਨ ਦਾ ਰੋਸ ਨਹੀਂ ਹੋਇਆ, ਲੋਕਾਂ ਦੇ ਮਨ ਵਿੱਚ ਫੇਰ ਇੱਕ ਝਟਕਾ ਵੱਜਿਆ ਵੀ ਜੇ ਕਾਸ਼ ਜਿਉਂਦਾ ਹੁੰਦਾ ਤਾਂ ਸੁਪਰੀਮ ਕੋਰਟ ਰਾਹੀਂ ਸਾਨੂੰ ਪੈਸੇ ਮਿਲ ਜਾਂਦੇ। ਚਲੋ ਹੁਣ ਵੀ ਮਾਣਯੋਗ ਅਦਾਲਤ ਨੇ ਇਹਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਹੋਈਆਂ, ਬੈਨ ਕੀਤੀਆਂ ਹੋਈਆਂ। ਕੁਝ ਲੋਕਾਂ ਨੇ ਇਹਦੀਆਂ ਜ਼ਮੀਨਾਂ ਜਿਹੜੀਆਂ ਵਾਹ ਲਈਆਂ, ਉਹ ਖੇਤੀ ਕਰੀ ਜਾਂਦੇ ਆ ਤੇ ਪੈਸੇ ਜਿਹੜੇ ਉਹ ਸੰਬੰਧਿਤ ਸਰਕਾਰਾਂ ਨੂੰ ਦੇਈ ਜਾਂਦੇ ਆ। ਜਿਵੇਂ ਇਹਦੀ ਬੋਲੀ ਹੁੰਦੀ ਆ 25,000 ਠੇਕੇ ਦੀ, ਤੇ ਉਹ ਦੇ 75,000 ਚ ਦਿੰਦੇ ਆ, ਉਹ 25 ਖਜ਼ਾਨੇ 'ਚ ਜਮ੍ਹਾਂ ਕਰਾਉਂਦੇ ਆ ਤੇ ਬਾਕੀ ਜਿਹੜੇ ਮੇਰੇ ਵਰਗੇ ਹੁੰਦੇ ਆ ਦਲਾਲ ਗੁਰਗੇ, ਉਹ ਵੰਡ ਲੈਂਦੇ ਆ। ਅਸਲ ਵਿੱਚ ਕੀ ਹੈ ਵੀ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਗੁਰਬਾਣੀ ਦਾ ਪ੍ਰਮਾਣ ਹੈ। ਇਹ ਜਿਹੜੇ ਕਰਮਾਂ ਦਾ ਜਿਹੜਾ ਇਹਨੂੰ ਫਲ ਸੀ, ਉਹ ਮਿਲ ਗਿਆ। ਆਖਰਕਾਰ ਬੰਦਾ ਇਹ ਬਦਨਾਮੀ ਖੱਟ ਕੇ ਗਿਆ ਤੇ ਲੋਕਾਂ ਨਾਲ ਠੱਗੀ ਮਾਰ ਕੇ ਗਿਆ ਤੇ ਕੱਲ੍ਹ ਇਹਦੀ ਭਾਈ ਮੌਤ ਹੋ ਗਈ। ਇਹ ਤੇ ਕੋਈ ਬਹੁਤਾ ਰੋਸ ਕਰਨਾ ਬਣਦਾ ਨਹੀਂ।
ਇੱਥੋਂ ਇੱਕ ਸੇਧ ਮਿਲਦੀ ਹੈ ਵੀ ਠੱਗੀ, ਚੋਰੀ, ਯਾਰੀ ਕਦੇ ਗੁੱਝੀ ਨਹੀਂ ਰਹਿੰਦੀ ਤੇ ਨਾਲ ਕਿਸੇ ਨੇ ਕੁਝ ਨਹੀਂ ਲੈ ਜਾਣਾ। ਤੇ ਮੈਂ ਇਸ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਵੀ ਉਹਦੇ ਭੋਗ ਤੋਂ ਪਹਿਲਾਂ ਪਹਿਲਾਂ ਇਹਦੀ ਜ਼ਮੀਨ ਆ ਜਿਹੜੀ ਨਿਲਾਮ ਕਰਕੇ ਉਹਨਾਂ ਲੋਕਾਂ ਨੂੰ 5-5 ਮਰਲਿਆਂ ਦੇ, 10-10 ਮਰਲਿਆਂ ਦੇ ਪਲਾਟ ਦਿੱਤੇ ਜਾਣ, ਜਿਨ੍ਹਾਂ ਲੋਕਾਂ ਦੇ ਉੱਥੇ ਪੈਸੇ ਲੱਗੇ ਹੋਏ ਆ। ਚਾਹੇ ਉਹ ਅੱਗੇ ਅਗਲਾ ਗਰੀਬ ਹੈ, ਬਸਤੀ ਗਰੀਬ ਹੈ, ਅਮੀਰ ਆ, ਆਪਦੀ ਵੇਚ ਕੇ ਜਾਊਗਾ। ਸੋ ਉਮੀਦ ਕਰਦੇ ਹਾਂ ਸਰਕਾਰ ਇਹਦੀ ਪ੍ਰਾਪਰਟੀ ਤੇ ਅਮਲ ਕਰੂਗੀ, ਜ਼ਬਤ ਕਰਕੇ ਗਰੀਬ ਲੋਕਾਂ ਦੇ ਪੈਸੇ ਦੇਊਗੀ ਤੇ ਇਹੋ ਜਿਹੇ ਠੱਗ ਬੰਦੇ ਨੂੰ ਜਿਹੜੀ ਹੈਗੀ ਹੈ ਪਰਮਾਤਮਾ ਦੀ ਦਰਗਾਹ ਦੇ ਵਿੱਚ ਢੋਈ ਨਹੀਂ ਮਿਲੂਗੀ। ਆਖਰ ਹੈ ਜਿਹੜਾ ਹੈਗਾ ਚੋਰ ਬੰਦੇ ਦਾ ਭੋਗ ਪੈ ਗਿਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।